ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਇਸ ਵੇਲੇ ਦੀ ਵੱਡੀ ਖਬਰ ਖੰਨਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸਵਾਰੀਆਂ ਨਾਲ ਭਰੀ ਬੱਸ ਦੀ ਟਰਾਲੇ ਨਾਲ ਟੱਕਰ ਹੋ ਗਈ ਹੈ। ਇਹ ਹਾਦਸਾ ਬਹੁਤ ਹੀ ਭਿਆਨਕ। ਤੁਹਾਨੂੰ ਦੱਸ ਦਈਏ ਕਿ ਜ਼ਖਮੀ ਹੋਈ ਸਵਾਰੀਆਂ ਵਿੱਚ ਜ਼ਿਆਦਾਤਰ ਵਿਦਿਆਰਥੀ ਹੀ ਸਨ। ਜਦੋਂ ਇਸ ਸੰਬੰਧੀ ਬੱਸ ਵਿੱਚ ਸਵਾਰ ਸਵਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ
ਐਕਸੀਡੈਂਟ ਅਜੇ ਖੰਨੇ ਮੇਨ ਰੋਡ ਤੇ ਚੜੇ ਸੀ, ਉਧਰੋਂ ਇੱਕਦਮ ਅਚਾਨਕ ਝਾੜੀ ਦੇ ਵਿੱਚੋਂ ਟਰਾਲਾ ਆ ਗਿਆ ਰੋਂਗ ਸਾਈਡ, ਜਿਸ ਕਰਕੇ ਡਰਾਈਵਰ ਨੇ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਉਹ ਟਰਾਲਾ ਤੇਜ਼ ਸੀਗਾ।
ਤੁਹਾਡੀ ਕਿਹੜੀ ਬੱਸ ਹੈ ਜੀ?
ਮੇਰੀ PRT 3659, Ludhiana depot, ਲੁਧਿਆਣੇ ਤੋਂ ਕੁਰੂਕਸ਼ੇਤਰ।
ਜਾਂਦੀ ਕਿੱਥੇ?
ਕੁਰੂਕਸ਼ੇਤਰ ਜਾ ਰਹੀ ਸੀ, ਲੁਧਿਆਣੇ ਤੋਂ ਕੁਰੂਕਸ਼ੇਤਰ। ਸਵਾਰੀਆਂ ਮੈਕਸਿਮਮ ਸੀਟਡ ਸੀ ਗੱਡੀ ਮੇਰੀ, ਜ਼ਿਆਦਾ ਨਹੀਂ ਸੀ, ਭਰੀ ਨਹੀਂ ਸੀ। ਸਟੂਡੈਂਟ ਬਹੁਤ ਸੀ,
ਜ਼ਖਮੀ ਕਿੰਨੇ ਹੋਏ?
20-25 ਦੇ ਨੇੜੇ ਤੇੜੇ। ਸੀਨੀਅਰ ਸੀਰੀਅਸ ਕੋਈ ਨਹੀਂ।
ਤੁਹਾਡਾ ਕੀ ਨਾਮ?
ਹਰਸਿਮਰਨਜੀਤ ਸਿੰਘ, ਕੰਡਕਟਰ ਦਾ।
ਬੱਸ ਇੰਸਪੈਕਟਰ?
ਹਾਂਜੀ।
ਤੇ ਮੌਕੇ ਤੇ ਪੁਲਿਸ ਵਗੈਰਾ ਉੱਥੇ ਆਈ ਸੀ?
ਨਹੀਂ, ਕੋਈ ਨਹੀਂ ਆਇਆ ਜੀ।
ਜਿਹੜੇ ਜ਼ਖਮੀ ਨੂੰ ਕਿਵੇਂ ਲੈ ਕੇ ਆਏ?
ਕਿਸੇ ਨੂੰ ਮੋਟਰਸਾਈਕਲ ਤੇ ਲੈ ਕੇ, ਕਿਸੇ ਨੂੰ ਆਟੋ 'ਚ ਪਾ ਕੇ ਲੈ ਕੇ ਆ ਜਾਣੀ, ਸਾਰਿਆਂ ਨੂੰ ਪਹੁੰਚਦੇ ਕਰਦਾ ਸੀਗਾ। ਗਲਤੀ ਤਾਂ ਦੇਖੋ ਹੁਣ ਰੋਂਗ ਸਾਈਡ ਟਰਾਲਾ ਆਇਆ ਸੀ ਤਾਂ ਆਪਣਾ ਮੇਨ ਰੋਡ ਤੇ ਜਾ ਰਹੇ ਸੀਗੇ, ਪੁਲ ਚੜ੍ਹੇ ਸੀਗੇ, ਬੱਸ ਤੇਜ਼ ਵੀ ਨਹੀਂ ਸੀ ਬੜੀ। ਟਰਾਲਾ ਫਾਸਟ ਸੀ, ਫੁੱਟਪਾਥ ਚੜ੍ਹ ਕੇ ਸਾਡੇ ਸਾਹਮਣੇ ਆ ਗਿਆ।
ਕੋਈ ਨਸ਼ਾ ਵਗੈਰਾ ਕੀਤਾ?
ਨਹੀਂ, ਸਾਨੂੰ ਇਸ ਬਾਰੇ ਨਹੀਂ ਪਤਾ ਸਾਨੂੰ, ਅਸੀਂ ਅਜੇ ਤੱਕ ਉਹਨੂੰ ਮਿਲੇ ਵੀ ਨਹੀਂ ਗਏ।
ਇਹ ਹਾਦਸਾ ਖੰਨਾ ਵਿੱਚ ਨੈਸ਼ਨਲ ਹਾਈਵੇ ਤੇ ਮੈਕਡੋਨਲਡ ਨੇੜੇ ਵਾਪਰਿਆ ਹੈ। ਇਸ ਹਾਦਸੇ ਵਿੱਚ 10 ਤੋਂ ਵੱਧ ਸਵਾਰੀਆਂ ਜ਼ਖਮੀ ਹੋ ਗਈਆਂ ਹਨ, ਜਿਨ੍ਹਾਂ ਨੂੰ ਲੋਕਾਂ ਦੀ ਮਦਦ ਨਾਲ ਤੁਰੰਤ ਖੰਨਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਨੈਸ਼ਨਲ ਹਾਈਵੇ ਤੇ ਤੇਜ਼ ਰਫ਼ਤਾਰ ਟਰਾਲੇ ਤੇ ਬੱਸ ਵਿਚਾਲੇ ਜ਼ਬਰਦਸਤ ਟੱਕਰ ਦਾ ਕਾਰਨ ਅਜੇ ਸਾਹਮਣੇ ਨਹੀਂ ਆਇਆ ਹੈ।
ਮੇਰਾ ਨਾਂ ਪ੍ਰਿਆ। ਮੈਂ ਖੰਨੇ ਤੋਂ ਸਰਹੰਦ ਜਾ ਰਹੀ ਸੀ ਤੇ ਰੋਂਗ ਸਾਈਡ ਉਹ ਟਰਾਲਾ ਆਇਆ ਤੇ ਬੜੀ ਜ਼ੋਰ ਨਾਲ ਇਫੈਕਟ ਕਰਿਆ, ਪਰ ਡਰਾਈਵਰ ਗੱਡੀ ਸਲੋ ਚਲਾ ਰਿਹਾ ਸੀ ਬਹੁਤ ਤੇ 40 ਸਪੀਡ ਵਾਲਾ ਖੰਨਾ ਚੜ੍ਹੇ ਸੀ ਪੁਲ ਦੇ ਤੇ ਉਹਨੇ ਬੜੀ ਜ਼ੋਰ ਨਾਲ ਮਾਰਿਆ। ਮੈਂ ਫਸਟ ਤੇ ਹੀ ਬੈਠੀ ਹੋਈ ਸੀ, ਡਰਾਈਵਰ ਦੇ ਆਪੋਜ਼ਿਟ।
ਔਰ ਕਿੰਨੇ ਕੁ ਸਵਾਰੀਆਂ ਨੂੰ ਸੱਟ?
ਸਭ ਦੇ ਹੀ ਲੱਗਿਆ, ਅਰਾਊਂਡ 50 ਤੋਂ ਅਬਵ ਹੀ ਹੋਣਗੇ, 50 ਹੋਣਗੇ ਜ਼ਿਆਦਾ ਤੋਂ।
ਜਿਹੜਾ ਡਰਾਈਵਰ ਵਗੈਰਾ?
ਕਾਫੀ ਸੱਟ ਲੱਗਿਆ, ਉਹਨਾਂ ਕਰਕੇ ਹੀ ਬਚ ਗਿਆ। ਅਗਰ ਉਹਨਾਂ ਨੇ ਆਪਣਾ ਦਿਮਾਗ ਨਾ ਲਗਾਵੇ, ਸ਼ਾਇਦ ਸਾਰੇ ਮਰ ਜਾਂਦੇ। ਉਹਨਾਂ ਨੇ ਘੁਮਾ ਕੇ ਥੋੜਾ ਸਾਨੂੰ ਸੇਵ ਕਰਤਾ। ਸਟੂਡੈਂਟ ਵੀ ਸੀ। ਲੇਟ ਗਏ ਆ ਮੇਰੇ ਖਿਆਲ ਚ ਜ਼ਿਆਦਾ ਸਾਰੇ ਸਵਾਰ ਮਤਲਬ ਇਹ ਆ ਗਏ ਸੀ ਸਾਰੇ ਹਸਪੀਟਲ ਆ ਕੇ, ਰਸਤੇ 'ਚ ਮਿਲੇ ਆ ਸਾਨੂੰ ਜਾਂਦੇ ਨੂੰ। ਆ ਹੁਣ ਇਹ ਨਹੀਂ ਪਤਾ ਕਿ ਉੱਥੇ ਪਹੁੰਚਿਆ ਕਿਤੇ ਹੋਰ ਗਿਆ, ਮੈਨੂੰ ਇਸ ਕੋਈ ਆਈਡੀਆ ਨਹੀਂ। ਹਾਂਜੀ, ਮੈਂ ਇਕੱਲੀ।
ਹਾਂਜੀ, ਮੈਂ ਇਕੱਲੀ ਟਰੈਵਲ ਕਰ, ਮਤਲਬ ਹੋਰ ਵੀ ਸਵਾਰੀਆਂ ਸੀ, ਜ਼ਿਆਦਾ ਅਸੀਂ ਇਕੱਲੇ ਹੀ ਆਪਣੇ ਆਪਣੇ ਡਿਊਟੀਆਂ ਤੇ ਜਾ ਰਹੇ ਸੀ।
ਬੱਸ ਡਰਾਈਵਰ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਲੁਧਿਆਣਾ ਬੱਸ ਸਟੈਂਡ ਤੋਂ ਸਵਾਰੀਆਂ ਭਰ ਕੇ ਪਟਿਆਲਾ ਵੱਲ ਜਾ ਰਿਹਾ ਸੀ ਕਿ ਅਚਾਨਕ ਖੰਨਾ ਤੋਂ ਲੰਘ ਰਹੇ ਇੱਕ ਨੈਸ਼ਨਲ ਹਾਈਵੇ ਤੇ ਸਾਹਮਣੇ ਤੋਂ ਇੱਕ ਟਰਾਲਾ ਫੁੱਟਪਾਥ ਟੱਪ ਕੇ ਆ ਕੇ ਉਹਨਾਂ ਦੀ ਬੱਸ ਵਿੱਚ ਆ ਕੇ ਵੱਜਿਆ। ਇੰਜ ਲੱਗ ਰਿਹਾ ਸੀ ਕਿ ਜਿਵੇਂ ਟਰਾਲਾ ਚਾਲਕ ਨੀਂਦਰ ਵਿੱਚ ਟਰਾਲਾ ਚਲਾ ਰਿਹਾ ਹੋਵੇ।
ਨਾਮ ਹੈ ਆਪਣਾ?
ਮੇਰਾ ਨਾਂ ਸਰ ਦਲਜੀਤ ਸਿੰਘ ਹੈ ਜੀ।
ਇਹ ਕਿਸ ਤਰ੍ਹਾਂ ਹੋਇਆ ਸੀ ਐਕਸੀਡੈਂਟ, ਕਿਹੜੀ ਜਗ੍ਹਾ ਹੋਇਆ ਹੈ?
ਇਹ ਸਰ ਖੰਨਾ ਟੱਪਦੀ ਸਾਰੇ ਨਾ, ਜੋ ਗੋਬਿੰਦਗੜ੍ਹ ਤੋਂ ਪਹਿਲਾਂ ਸੱਜੇ ਹੱਥੋਂ ਨਾ ਟਰਾਲਾ ਵੱਡਾ ਘੋੜਾ ਖਾਲੀ ਸੀ, ਮੈਨੂੰ ਲੱਗਦਾ ਜ਼ਿਆਦਾ ਤੇਜ਼ ਹੋਣਾ, ਉਹ ਫੁੱਟਪਾਥ ਟੱਪ ਕੇ ਆ ਕੇ ਮੇਰੇ ਕੰਨੀ ਆ ਗਿਆ ਜੀ।
ਹਾਂ ਹਾਂ ਹੂੰ।
ਤੇ ਬਸ ਆਹਮਣੋ ਸਾਹਮਣੇ ਹੋ ਗਿਆ ਸੀ। ਮੈਂ ਜਿੰਨੀ ਕੁ ਗੱਡੀ ਕੱਟੀ ਜਾਂਦੀ ਸੀ ਖੱਬੇ ਹੱਥ ਕੱਟ ਲਈ, ਠੀਕ ਹੈ।
ਹਾਂ।
ਨਹੀਂ ਜੇ ਇੱਧਰੋਂ ਆਹਮਣੋ ਸਾਹਮਣੇ ਹੁੰਦਾ ਤਾਂ ਸਵਾਰੀਆਂ ਬਾਹਲੀਆਂ ਮਰਨੀਆਂ ਸੀ। ਤੇ ਸਵਾਰੀਆਂ ਸਰ ਆਪਾਂ ਲੁਧਿਆਣੇ ਤੋਂ ਪਟਿਆਲੇ ਜਾਣਾ ਹੁੰਦਾ, ਟਾਈਮ ਆਪਣੇ ਕੋਲ ਖੁੱਲ੍ਹਾ ਹੁੰਦਾ।
ਇਹ ਕਿੱਥੋਂ ਲੈ ਕੇ ਜਾ ਰਹੀ ਸੀ ਸਵਾਰੀ? ਕਿਹੜੀ ਟਰਾਂਸਪੋਰਟ ਦੀ ਬੱਸ ਆਪਣੀ?
PRTC ਦੀ ਹੈ ਜੀ।
ਨੰਬਰ ਕਿੰਨਾ ਸੀ?
ਗੱਡੀ ਦਾ ਨੰਬਰ PB 11 BU 3859।
ਤੇ ਕਿੰਨੇ ਕੁ ਬੰਦੇ ਜ਼ਖਮੀ ਹੋਏ ਆ? ਕਿੰਨੇ
ਸਰ ਮੈਨੂੰ ਤਾਂ ਜੀ ਆਪ ਕੋਈ ਚੱਕ ਕੇ ਲੈ ਕੇ ਆਏ, ਕੱਢ ਕੇ ਲੈ ਕੇ ਆਏ, ਇਸ ਬਾਰੇ ਮੈਨੂੰ ਨਹੀਂ ਪਤਾ ਜੀ।
ਕਿਸ ਦੀ ਗਲਤੀ ਲੱਗਦੀ ਤੁਹਾਨੂੰ?
ਗਲਤੀ ਜਿਹੜਾ ਟੱਪ ਕੇ ਸਰ ਫੁੱਟਪਾਥ ਆ ਕੇ, ਗਲਤੀ ਤਾਂ ਫਿਰ ਉਹਦੀ ਹੋਊਗੀ ਨਾ।
ਸਪੀਡ ਤੇ ਸੀ ਸਰ ਉਹ?
ਸਰ ਮੇਰੀ ਤਾਂ ਗੱਡੀ 'ਚ BTS ਲੱਗਿਆ ਹੋਇਆ, ਸਪੀਡ ਚੈੱਕ ਕਰਾ ਸਕਦਾ ਕੋਈ ਵੀ ਜੀ ਵੀ ਕਿੰਨੀ ਸਪੀਡ ਸੀ, BTS ਦੱਸ ਦਿੰਦਾ ਹੁੰਦਾ।
ਅੱਛਾ ਜੀ।
ਤੇ ਆਪਾਂ ਫਿਰ ਵੀ ਗੱਡੀ ਕੱਟ ਕੇ ਤੇ ਉਹ ਸਾਹਮਣੇ ਤੋਂ ਜੀ ਟਰਾਲਾ ਨਾ ਜਿਹੜਾ ਫੁੱਟਪਾਥ ਟੱਪ ਕੇ ਆ ਕੇ ਆਹਮਣੋ ਸਾਹਮਣੇ ਉਹਨੇ ਠੋਕਤੀ ਗੱਡੀ ਦੇ ਵਿੱਚ ਆਹਮਣੋ ਸਾਹਮਣੇ। ਮੇਰੇ ਕੋਲ 2 ਕੁ ਸਕਿੰਟ ਸੀ, ਜਿੰਨੀ ਕੁ ਖੱਬੇ ਹੱਥ ਗੱਡੀ ਕੱਟੀ ਕੱਟ ਗਈ, ਕੱਟਤੀ ਤੇ ਗੱਡੀ ਤਾਂ ਰੋਕ ਵੀ ਲਈ ਸੀ ਲਗਭਗ ਤੇ ਉਹਨੇ।
ਕਿੰਨੀਆਂ ਕੁ ਸਵਾਰੀ ਸਰ ਬੱਸ ਦੇ ਵਿੱਚ ਹੈਗੀਆਂ ਜੀ?
ਹੋਣੀਆਂ ਜੀ ਸਰ 40-45 ਸਵਾਰੀਆਂ ਤਾਂ ਹੋਣੀਆਂ ਜੀ।
ਤੇ ਸਟੂਡੈਂਟ ਵੀ ਸੀਗੇ?
ਸਟੂਡੈਂਟ ਜ਼ਿਆਦਾ ਹੁੰਦੇ ਜੀ ਸਾਡੇ ਨਾਲ ਸਰ, ਤੇ ਪਿੱਛੇ ਤੋਂ ਜਦੋਂ ਗੁਲਜ਼ਾਰ ਦੇ ਸਟੂਡੈਂਟ ਆਉਂਦੇ ਜੀ, ਲਗਭਗ ਬਾਹਲੇ ਹੁੰਦੇ ਆ ਜੀ, ਉਹ ਆਪਣੇ ਨਾਲ 100 ਪਲੱਸ ਵੀ ਹੋ ਜਾਂਦੇ ਆ ਕਈ ਵਾਰ, ਕਿਉਂਕਿ ਆਪਣੀਆਂ ਗੱਡੀਆਂ ਹੀ ਲੈ ਕੇ ਆਉਂਦੇ ਆ, ਪਾਸ ਪੂਸ ਵਗੈਰਾ ਹੁੰਦੇ ਜੀ ਉਹਨਾਂ ਦੇ।
ਸਰ ਉਹ ਲੱਗਦਾ ਵੀ ਬੰਦਾ ਸੁੱਤਾ ਪਿਆ ਹੋਊ ਜਿਹੜਾ ਬੱਸ ਆਪਣੇ ਨਹੀਂ ਆਵੇ।
ਸਰ ਉਹ ਤਾਂ ਜੀ ਮੈਂ ਕਹਿ ਨਹੀਂ ਸਕਦਾ ਜੀ, ਹੁਣ ਫੁੱਟਪਾਥ ਟੱਪਿਆ ਜਾਂ ਉਹਦੀ ਨੀਂਦ ਆ ਗਈ ਉਹਨੂੰ ਜਾਂ ਕੋਈ ਹੋਰ ਪ੍ਰੋਬਲਮ, ਉਹ ਤਾਂ ਜੀ ਹੁਣ ਚੈੱਕ ਕਰਨ ਤੋਂ ਪਤਾ ਲੱਗੂਗਾ ਨਾ ਵੀ ਕੀ ਹੋਇਆ ਉਹਨੂੰ, ਕੀ ਨੁਕਸ ਸੀ, ਕੀ ਉਹਨੇ ਨਸ਼ਾ ਕੀਤਾ ਕਿ ਨੀਂਦ ਆ ਗਈ ਉਹਨੂੰ, ਕੀ ਆਪਾਂ ਉਹਦੇ ਬਾਰੇ ਕਹਿ ਨਹੀਂ ਸਕਦੇ। ਮੈਨੂੰ ਤਾਂ ਸਵਾਰੀਆਂ ਨੇ ਹੀ ਕੱਢਿਆ ਗਾ ਵਿੱਚੋਂ ਕੱਢ ਗਈ।
ਸਰ ਬੱਸ ਪਲਟ ਗਈ ਸੀ ਜਾਂ?
ਨਹੀਂ, ਸਿੱਧੀ ਹੈ ਬੱਸ, ਸਾਹਮਣੇ ਸਾਹਮਣੇ ਵੱਜੀ ਹੈ ਜੀ, ਰੋਡ ਦੇ ਵਿਚਾਲੇ ਖੜਿਆ ਜੀ। ਮੇਰੀ ਗੱਡੀ ਦੇਖ ਲਓ, ਉੱਧਰੋਂ ਟਰਾਲਾ ਦੇਖੋ ਫੁੱਟਪਾਥ ਦੇ ਅੱਧਾ ਉੱਧਰ ਖੜਾ, ਅੱਧਾ ਇੱਧਰ ਖੜਾ, ਉਹਦਾ ਦੇਖ ਕੇ ਪਤਾ ਲੱਗ ਜਾਂਦਾ ਜੀ।
ਠੀਕ ਹੈ ਜੀ।
ਹਾਦਸੇ ਦੀ ਸੂਚਨਾ ਮਿਲਦੇ ਹੀ ਪੁਲਿਸ, ਸੜਕ ਸੁਰੱਖਿਆ ਫੋਰਸ ਤੇ 108 ਐਂਬੂਲੈਂਸ ਦੇ ਮੁਲਾਜ਼ਮ ਮੌਕੇ ਤੇ ਪਹੁੰਚੇ। ਉੱਥੇ ਹੀ ਹਾਦਸੇ ਕਾਰਨ ਨੈਸ਼ਨਲ ਹਾਈਵੇ ਤੇ ਲੰਮਾ ਜਾਮ ਲੱਗ ਗਿਆ ਸੀ। ਟ੍ਰੈਫਿਕ ਪੁਲਿਸ ਮੌਕੇ ਤੇ ਪਹੁੰਚੀ ਤੇ ਆਵਾਜਾਈ ਨੂੰ ਸੁਚਾਰੂ ਢੰਗ ਨਾਲ ਚਲਾਇਆ ਗਿਆ।
ਸਵੇਰੇ 9:30 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਬੱਸ ਲੁਧਿਆਣਾ ਤੋਂ ਪਟਿਆਲਾ ਭੇਵਾ ਸਾਈਡ ਨੂੰ ਜਾ ਰਹੀ ਸੀ, PRTC ਦੀ ਬੱਸ ਸੀਗੀ। ਇਹਦੇ ਨੀਅਰ ਅਬਾਊਟ 40-45 ਸਵਾਰੀਆਂ ਸਵਾਰ ਸੀਗੀਆਂ, ਤਾਂ ਆਪੋਜ਼ਿਟ ਸਾਈਡ ਤੋਂ ਗੋਬਿੰਦਗੜ੍ਹ ਸਾਈਡ ਤੋਂ ਇੱਕ ਟਰਾਲਾ ਆ ਰਿਹਾ ਸੀ। ਉਹ ਟਰਾਲਾ ਡਿਵਾਈਡਰ ਪਾਰ ਕਰਕੇ ਆ ਕੇ ਬੱਸ 'ਚ ਖਹਿ ਗਿਆ ਤੇ ਉਹਦੇ ਵਿੱਚ ਕੋਈ 22 ਦੇ ਕਰੀਬ ਇਹ ਬੰਦੇ ਇੰਜਰਡ ਹੋ ਗਏ ਸੀ, 16 ਜਨਾਨੀਆਂ, 6 ਬੰਦੇ ਨੇ, ਬਟ ਉਹਨਾਂ ਨੂੰ ਅਸੀਂ ਇਮੀਡੀਏਟਲੀ ਪਹੁੰਚ ਕੇ ਰੈਸਕਿਊ ਕਰਕੇ ਇੱਥੇ ਹਸਪੀਟਲਾਈਜ਼ ਕਰਾਇਆ ਸੀ। All of them are out of danger ਤੇ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ। ਅਸੀਂ ਜਲਦੀ ਹੀ ਜਿਹੜਾ ਪ੍ਰੋਸੀਡਿੰਗ ਸਾਡੀ ਚੱਲ ਰਹੀ ਆ, ਆਈਯੂ ਨੂੰ ਅਸੀਂ ਡਾਇਰੈਕਸ਼ਨਸ ਕੀਤੀਆਂ ਨੇ, ਉਹ ਉਹਨਾਂ ਦੇ ਖਿਲਾਫ ਜਿਹੜਾ ਕ੍ਰਿਮੀਨਲ ਕੇਸ ਰਜਿਸਟਰ ਹੋਏਗਾ ਡਰਾਈਵਰ ਦੇ ਖਿਲਾਫ।
ਟਰਾਲੀ ਵਾਲਾ ਭੱਜ ਗਿਆ? ਪਤਾ ਲੱਗਾ ਗਲਤੀ ਕਿਸੇ ਦੀ ਹੈ ਕਿ ਟਰੱਕ ਵਾਲੇ ਦੀ?
ਹਾਂ, ਉਹ ਡੈਫੀਨੇਟਲੀ ਜਦੋਂ ਟਰਾਲਾ ਆਪੋਜ਼ਿਟ ਸਾਈਡ ਆ ਕੇ ਲੱਗਿਆ ਨਾ, ਟਰਾਲੇ ਵਾਲੇ ਦੀ ਗਲਤੀ ਹੈ।
ਕਰ ਲਿਆ ਗ੍ਰਿਫਤਾਰ?
ਨਹੀਂ, ਅਜੇ ਅਰੈਸਟ ਨਹੀਂ ਕੀਤਾ।
ਹੋਇਆ ਕਿਹੜੀ ਜਗ੍ਹਾ ਸਰ?
ਇਹ ਸਰ ਜਿਹੜਾ ਆਪਣਾ ਜੀਟੀ ਰੋਡ ਦੇ ਉੱਤੇ, ਜਿੱਥੇ ਪ੍ਰੈਸਟਨ ਮਾਲ ਤੋਂ ਪਹਿਲਾਂ ਹੀ ਬਿਰਧ ਆਸ਼ਰਮ ਪੈਂਦਾ, ਉਹਦੇ ਆਪੋਜ਼ਿਟ ਸਾਈਡ ਹੋਇਆ।
ਸਟੂਡੈਂਟ ਵੀ ਦੱਸਿਆ ਜਾ ਰਿਹਾ ਕਿ
ਨਹੀਂ, ਸਟੂਡੈਂਟਸ ਸਾਡੇ ਨਹੀਂ ਕੋਈ ਆਇਆ, ਸਟੂਡੈਂਟ ਤਾਂ ਨਹੀਂ।
ਮਤਲਬ।
ਅਗਰ ਜੇ ਹੋਏ ਤਾਂ ਅਸੀਂ ਉਹ ਜਿਹੜੀ ਵੀ ਕਾਰਵਾਈ, ਲੀਗਲ ਕਾਰਵਾਈ ਬਣਦੀ, ਉਹ ਕਰਾਂਗੇ ਅਸੀਂ।
ਖੰਨਾ ਤੋਂ ਸੁਖਵਿੰਦਰ ਸਿੰਘ ਸਲੋਦੀ ਦੀ ਰਿਪੋਰਟ, Punjabi Jagran.